ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਦੀ ਵੀਡੀਓ ਵਿੱਚ ਅਸੀਂ ਇਹ ਡਿਜ਼ਾਈਨ ਲੈ ਕੇ ਆਏ ਆਂਗੇ। ਇਹ ਡਿਜ਼ਾਈਨ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਹੈਗਾ ਅਤੇ ਇਹ ਦੇਖਣ ਨੂੰ ਥੋੜ੍ਹਾ ਜਿਹਾ ਡਿਫੀਕਲਟ ਲੱਗਦਾ, ਪਰ ਇਹਨੂੰ ਬਣਾਉਣਾ ਸੌਖਾ ਹੀ ਹੈ। ਅਤੇ ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਵਿੱਚ ਪਾ ਸਕਦੇ ਹੋਗੇ। ਇਹਨੂੰ ਬਣਾਉਣਾ ਕਿੱਦਾਂ ਅਤੇ ਕਿੰਨੇ ਕੁੰਡਿਆਂ ਦੇ ਮਲਟੀਪਲ ਡਿਜ਼ਾਈਨ ਬਣਦਾ, ਤੁਹਾਨੂੰ ਦੱਸ ਦਿਆਂਗੇ। ਦੇਖੋ, ਇਹ ਪੰਜ ਕੁੰਡਿਆਂ 'ਤੇ ਡਿਜ਼ਾਈਨ ਬਣਦਾ ਅਤੇ ਤਿੰਨ ਕੁੰਡੇ ਆਪਣੇ ਗੈਪ ਦੇ ਰਹਿੰਦੇ ਨੇ, ਤਾਂ ਇਹਦਾ ਮਤਲਬ ਟੋਟਲ ਇਹ ਅੱਠ ਕੁੰਡਿਆਂ ਦੇ ਮਲਟੀਪਲ ਜਿਹੜਾ ਇਹ ਡਿਜ਼ਾਈਨ ਬਣਦਾ। ਅਤੇ ਦੋ ਕੁੰਡੇ ਆਪਾਂ ਨੂੰ ਐਕਸਟਰਾ ਚਾਹੀਦੇ ਨੇ ਸਾਈਡਾਂ ਲਈ, ਅਤੇ ਉਸ ਤੋਂ ਬਾਅਦ 'ਚ ਆਪਾਂ ਨੂੰ ਤਿੰਨ ਕੁੰਡੇ ਹੋਰ ਐਕਸਟਰਾ ਚਾਹੀਦੇ ਨੇਗੇ ਸਾਈਡ 'ਤੇ ਗੈਪ ਲਈ। ਇਹ ਅੱਠ ਅੱਠ ਕੁੰਡਿਆਂ ਦੇ ਮਲਟੀਪਲ ਤੁਸੀਂ ਕੁੰਡੇ ਲੈਣ ਤੋਂ ਬਾਅਦ 'ਚ, ਉਸ ਤੋਂ ਬਾਅਦ 'ਚ ਆਪਾਂ ਨੂੰ ਪੰਜ ਕੁੰਡੇ ਹੋਰ ਐਕਸਟਰਾ ਲੈਣੇ ਨੇ, ਠੀਕ ਹੈ ਜੀ। ਅਤੇ ਇਹਨੂੰ ਬਣਾਉਣਾ ਕਿਸ ਤਰ੍ਹਾਂ, ਹੁਣ ਤੁਹਾਨੂੰ ਉਹ ਦੱਸ ਦਿਆਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਕੁੰਡੇ ਪਾਉਣ ਤੋਂ ਬਾਅਦ 'ਚ ਜਿੱਥੋਂ ਆਪਾਂ ਬਾਰਡਰ ਬਣਾ ਲੈਂਦੇ ਹਾਂ, ਬਾਰਡਰ ਬਣਾਉਣ ਤੋਂ ਬਾਅਦ 'ਚ ਦੇਖੋ, ਸਭ ਤੋਂ ਪਹਿਲਾਂ ਆਪਾਂ ਪਹਿਲਾ ਕੁੰਡਾ ਐਜ਼ ਸਟਿਚ ਉਤਾਰਾਂਗੇ, ਫਿਰ ਆਪਾਂ ਧਾਗਾ ਅੱਗੇ ਕਰਾਂਗੇ। ਸਿੱਧੀ ਸਾਈਡ ਹੈ ਇਹ, ਫਸਟ ਸਿਲਾਈ ਹੈ, ਅਤੇ ਆਪਾਂ ਤਿੰਨ ਕੁੰਡੇ ਉਲਟੇ ਬੁਣ ਲੈਣੇ ਨੇ, ਠੀਕ ਹੈ ਜੀ। ਤਿੰਨ ਕੁੰਡੇ ਆਪਾਂ ਉਲਟੇ ਬੁਣਨੇ ਨੇ, ਧਾਗਾ ਪਿੱਛੇ। ਹੁਣ ਦੋ ਕੁੰਡੇ ਆਪਣੇ ਸਿੱਧੇ ਆਉਣਗੇ, ਦੋ ਕੁੰਡੇ ਆਪਾਂ ਇੱਥੇ ਸਿੱਧੇ ਬੁਣਨੇ ਨੇ। ਤਿੰਨ ਕੁੰਡੇ ਆਪਣੇ ਉਲਟੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ, ਇੱਕ ਕੁੰਡਾ ਆਪਣਾ ਉਲਟਾ ਅਤੇ ਧਾਗਾ ਪਿੱਛੇ, ਦੋ ਕੁੰਡੇ ਆਪਣੇ ਸਿੱਧੇ, ਠੀਕ ਹੈ ਜੀ। ਇਹੀ ਆਪਣਾ ਅੱਠ ਕੁੰਡਿਆਂ ਦਾ ਡਿਜ਼ਾਈਨ ਹੈ, ਇਹ ਇਹੀ ਬਾਰ-ਬਾਰ ਰਿਪੀਟ ਹੋਊਗਾ। ਐਜ਼ ਸਟਿਚ ਨੂੰ ਛੱਡ ਕੇ ਕੁੰਡੇ ਨੂੰ ਆਪਣਾ ਇਹ ਅੱਠ ਕੁੰਡਿਆਂ ਦਾ ਡਿਜ਼ਾਈਨ ਹੈ। ਤਿੰਨ ਕੁੰਡੇ ਉਲਟੇ ਸਟਾਰਟਿੰਗ 'ਚ ਅਤੇ ਦੋ ਕੁੰਡੇ ਆਪਣੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਸਿੱਧੇ, ਠੀਕ ਹੈ ਜੀ। ਜਿਹੜੇ ਤਿੰਨ ਕੁੰਡੇ ਨੇ ਆਪਣੇ ਉਲਟੇ, ਇਹ ਗੈਪ ਦੇ ਨੇ। ਹੁਣ ਫਿਰ ਆਪਾਂ ਧਾਗਾ ਅੱਗੇ ਕਰਾਂਗੇ ਅਤੇ ਤਿੰਨ ਕੁੰਡੇ ਆਪਣੇ ਉਲਟੇ। ਇਸੇ ਤਰ੍ਹਾਂ ਇਹ ਪੂਰੀ ਸਿਲਾਈ ਹੈ ਜਿਹੜੀ ਆਪਾਂ ਕੰਪਲੀਟ ਕਰਾਂਗੇ। ਤਿੰਨ ਉਲਟੇ, ਦੋ ਸਿੱਧੇ ਕੁੰਡੇ, ਇੱਕ ਕੁੰਡਾ ਫੇਰ ਉਲਟਾ, ਦੋ ਫੇਰ ਸਿੱਧੇ, ਠੀਕ ਹੈ ਜੀ। ਇਸੇ ਤਰ੍ਹਾਂ ਇਹ ਸਿਲਾਈ ਆਪਾਂ ਪੂਰੀ ਕੰਪਲੀਟ ਕਰ ਲਾਂਗੇ। ਪਹਿਲੀ ਸਿਲਾਈ ਆ ਆਪਣੀ, ਦੇਖੋ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ ਅਤੇ ਫੇਰ ਦੋ ਕੁੰਡੇ ਸਿੱਧੇ, ਬਸ ਇਸੇ ਤਰ੍ਹਾਂ ਇਹ ਸਿਲਾਈ ਪੂਰੀ ਆਪਾਂ ਕੰਪਲੀਟ ਕਰਾਂਗੇ। ਹੁਣ ਦੇਖੋ ਆਪਾਂ ਆ ਗਏ ਦੂਜੀ ਸਿਲਾਈ ਹੈ, ਉਲਟੀ ਸਾਈਡ ਹੈ। ਜਿਹੜਾ ਕੁੰਡਾ ਉਲਟਾ ਦਿਖਦਾ ਉਹ ਆਪਾਂ ਉਲਟਾ ਬੁਣਨਾ ਅਤੇ ਜਿਹੜਾ ਸਿੱਧਾ ਦਿਖਦਾ ਉਹ ਆਪਾਂ ਸਿੱਧਾ ਬੁਣਨਾ। ਠੀਕ ਹੈ ਜੀ, ਇਹ ਪਹਿਲੇ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਸਿਲਾਈ ਵਿੱਚ। ਇਹਨੂੰ ਆਪਾਂ ਇਸੇ ਤਰ੍ਹਾਂ ਬੁਣ ਕੇ ਕੰਪਲੀਟ ਕਰਾਂਗੇ ਪੂਰੀ ਸਿਲਾਈ ਨੂੰ। ਉਲਟੇ ਕੁੰਡੇ ਉਲਟੇ ਬੁਣਨੇ ਨੇ ਅਤੇ ਸਿੱਧੇ ਕੁੰਡੇ ਸਿੱਧੇ ਬੁਣਨੇ ਨੇ। ਜਿਹੜਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਉਸੇ ਤਰ੍ਹਾਂ ਦਾ ਬੁਣਨਾ ਆਪਾਂ ਨੇ। ਹੁਣ ਦੇਖੋ ਆ ਗਏ ਆਪਾਂ ਸਿੱਧੀ ਸਾਈਡ ਤੀਜੀ ਸਿਲਾਈ। ਇਹ ਸਿਲਾਈ ਵੀ ਆਪਾਂ ਉਸੇ ਤਰ੍ਹਾਂ ਰਿਪੀਟ ਕਰਨੀ ਹੈ। ਠੀਕ ਹੈ ਜੀ, ਪਹਿਲਾ ਕੁੰਡਾ ਐ ਸਟਿਚ ਉਤਾਰਾਂਗੇ, ਫਿਰ ਆਪਾਂ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਆਪਣੇ ਉਲਟੇ ਬੁਣੇ ਜਾਣਗੇ ਇੱਥੇ ਤੇ ਧਾਗਾ ਪਿੱਛੇ ਦੋ ਕੁੰਡੇ ਆਪਣੇ ਸਿੱਧੇ ਬੁਣੇ ਜਾਣਗੇ। ਫਿਰ ਧਾਗਾ ਅੱਗੇ ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ ਦੋ ਕੁੰਡੇ ਸਿੱਧੇ। ਇਸੇ ਤਰ੍ਹਾਂ ਇਹ ਪੂਰੀ ਸਿਲਾਈ ਹੈ ਜਿਹੜੀ ਆਪਾਂ ਕੰਪਲੀਟ ਕਰਾਂਗੇ, ਜਿਸ ਤਰ੍ਹਾਂ ਆਪਾਂ ਪਹਿਲਾਂ ਇਹ ਸਿਲਾਈ ਬੁਣੀ ਸੀ। ਠੀਕ ਹੈ ਜੀ, ਬਾਰ-ਬਾਰ ਇਸੇ ਤਰ੍ਹਾਂ ਇਹ ਰਿਪੀਟ ਹੋਊਗੀ ਸਿਲਾਈ ਦੇ ਵਿੱਚ ਡਿਜ਼ਾਈਨ। ਇਹਨੂੰ ਆਪਾਂ ਕੰਪਲੀਟ ਕਰ ਲੈਂਦੇ। ਹੁਣ ਆ ਗਈ ਆਪਣੀ ਚੌਥੀ ਸਿਲਾਈ ਉਲਟੀ ਸਾਈਡ। ਇਹਨੂੰ ਆਪਾਂ ਉਸੇ ਤਰ੍ਹਾਂ ਕੰਪਲੀਟ ਕਰਾਂਗੇ। ਜਿਹੜਾ ਕੁੰਡਾ ਆਪਾਂ ਨੂੰ ਉਲਟਾ ਦਿਖਾਈ ਦਿੰਦਾ ਉਹ ਆਪਾਂ ਉਲਟਾ ਬੁਣਾਂਗੇ ਅਤੇ ਜਿਹੜਾ ਆਪਾਂ ਨੂੰ ਸਿੱਧਾ ਦਿਖਾਈ ਦਿੰਦਾ ਉਹ ਕੁੰਡਾ ਆਪਾਂ ਸਿੱਧਾ ਬੁਣਾਂਗੇ। ਠੀਕ ਹੈ ਜੀ, ਇਹਨੂੰ ਇਸ ਤਰ੍ਹਾਂ ਆਪਾਂ ਕੰਪਲੀਟ ਕਰਨਾ। ਹਾਂਜੀ, ਹੁਣ ਦੇਖੋ ਆ ਗਏ ਆਪਾਂ ਸਿੱਧੀ ਸਾਈਡ ਤੇ ਆਪਣੀ ਪੰਜਵੀਂ ਸਿਲਾਈ ਹੈ। ਹੁਣ ਇੱਕ ਗੱਲ ਹੋਰ ਤੁਹਾਨੂੰ ਦੱਸਣੀ ਹੈ ਕਿ ਜਿਹੜੀਆਂ ਆਪਾਂ ਇਹ ਚਾਰ ਸਿਲਾਈਆਂ ਪਾਈਆਂ ਨੇ, ਇਹ ਦੁਬਾਰਾ ਕੰਪਲੀਟ ਦੁਬਾਰਾ ਇਹ ਨਹੀਂ ਬੁਣੀਆਂ ਜਾਂਦੀਆਂ। ਠੀਕ ਹੈ ਜੀ, ਇਹ ਇੱਕੋ ਵਾਰ ਸਿਲਾਈਆਂ ਇਹ ਚਾਰ ਬੁਣੀਆਂ ਜਾਂਦੀਆਂ ਨੇ। ਜਦੋਂ ਆਪਾਂ ਬਾਰਡਰ ਤੋਂ ਬਾਅਦ 'ਚ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ ਸਟਾਰਟ ਕਰਾਂਗੇ ਤਾਂ ਆਪਣੀ ਇੱਥੇ ਇਹ ਚਾਰ ਸਿਲਾਈਆਂ ਬੁਣੀਆਂ ਜਾਂਦੀਆਂ ਨੇ। ਉਸ ਤੋਂ ਬਾਅਦ 'ਚ ਆਪਣਾ ਅੱਗੇ ਡਿਜ਼ਾਈਨ ਬਣਨਾ ਸਟਾਰਟ ਹੁੰਦਾ। ਇਸ ਤੋਂ ਬਾਅਦ 'ਚ ਇਹ ਪੂਰੇ ਪੈਟਰਨ ਦੇ ਵਿੱਚ ਆਪਾਂ ਇਹ ਚਾਰ ਸਿਲਾਈਆਂ ਨਹੀਂ ਬੁਣਨੀਆਂ। ਠੀਕ ਹੈ ਜੀ, ਅਤੇ ਹੁਣ ਦੇਖੋ ਡਿਜ਼ਾਈਨ ਸਟਾਰਟ ਹੁੰਦਾ ਇੱਥੋਂ, ਸਿੱਧੀ ਸਾਈਡ ਹੈ। ਦੇਖੋ ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰਾਂਗੇ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਆਪਣੇ ਇਹ ਉਲਟੇ ਬੁਣੇ ਜਾਣਗੇ। ਠੀਕ ਹੈ ਜੀ, ਹੁਣ ਧਾਗਾ ਪਿੱਛੇ, ਦੋ ਕੁੰਡੇ ਆਪਣੇ ਸਿੱਧੇ ਨੇ, ਇੱਕ ਉਲਟਾ, ਦੋ ਸਿੱਧੇ ਵਾਲੇ ਆ ਗਏ, ਪੰਜ ਕੁੰਡਿਆਂ ਦਾ ਡਿਜ਼ਾਈਨ ਆ ਗਿਆ। ਹੁਣ ਦੇਖੋ ਦੋ ਕੁੰਡੇ ਸਿੱਧੇ ਬੁਣਨ ਤੋਂ ਪਹਿਲਾਂ ਆਪਾਂ ਜਿਹੜਾ ਇਹ ਸੈਂਟਰ 'ਚ ਕੁੰਡਾ ਉਲਟਾ ਬੁਣਿਆ ਹੋਇਆ, ਠੀਕ ਹੈ ਜੀ, ਜਿਹੜਾ ਇਹ ਕੁੰਡਾ ਆਪਾਂ ਉਲਟਾ ਬੁਣਿਆ ਹੋਇਆ, ਹੁਣ ਆਪਾਂ ਇਹਦੇ ਇੱਥੋਂ ਇੱਕ ਦੋ ਤਿੰਨ, ਤਿੰਨ ਤੋਂ ਬਾਅਦ 'ਚ ਆਪਾਂ ਇੱਥੋਂ ਇਹਦੇ ਕੁੰਡਾ ਕੱਢਣਾ ਹੈਗਾ। ਦੇਖੋ ਇੱਕ ਦੋ ਤਿੰਨ, ਠੀਕ ਹੈ ਜੀ, ਇਸ ਤਰ੍ਹਾਂ।
ਕੁੰਡਾ ਕੱਢਦੇ ਹੋਏ ਥੋੜ੍ਹਾ ਜਿਹਾ ਲੂਜ਼ ਹੀ ਰੱਖਾਂਗੇ ਇਹਨੂੰ, ਥੋੜ੍ਹਾ ਜਿਹਾ ਢਿੱਲਾ। ਅਤੇ ਹੁਣ ਆਪਾਂ ਇਹ ਦੋ ਕੁੰਡੇ ਸਿੱਧੇ ਨੇ ਜਿਹੜੇ ਇਹਨਾਂ ਨੂੰ ਬੁਣ ਲਵਾਂਗੇ ਅਤੇ ਧਾਗਾ ਅੱਗੇ ਕਰਕੇ ਉਲਟਾ ਕੁੰਡਾ ਵੀ ਬੁਣ ਲਵਾਂਗੇ। ਫਿਰ ਧਾਗਾ ਪਿੱਛੇ ਕਰਕੇ ਆਪਾਂ ਦੋ ਕੁੰਡੇ ਸਿੱਧੇ ਬੁਣ ਲਵਾਂਗੇ। ਠੀਕ ਹੈ ਜੀ। ਹੁਣ ਇੱਥੋਂ ਇੱਕ ਕੁੰਡਾ ਆਪਾਂ ਕੱਢਿਆ ਸੀ, ਹੁਣ ਇੱਥੋਂ ਹੀ ਇੱਕ ਕੁੰਡਾ ਆਪਾਂ ਹੋਰ ਕੱਢਣਾ ਜਿਹੜਾ ਇਸ ਸਾਈਡ ਜਾਊਗਾ। ਦੇਖੋ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਇਹ ਦੋ ਕੁੰਡੇ ਕੱਢਣੇ ਨੇ। ਫਿਰ ਆਪਾਂ ਧਾਗੇ ਨੂੰ ਅੱਗੇ ਕਰਾਂਗੇ ਅਤੇ ਤਿੰਨ ਕੁੰਡੇ ਆਪਣੇ ਉਲਟੇ ਬੁਣੇ ਜਾਣਗੇ। ਪਹਿਲੀ ਸਿਲਾਈ ਹੈ ਇਹ ਆਪਣੇ ਡਿਜ਼ਾਈਨ ਦੀ। ਅਤੇ ਦੇਖੋ ਹੁਣ ਫਿਰ ਆਪਾਂ ਇੱਥੋਂ ਸੈਂਟਰ 'ਚ ਜਿਹੜਾ ਆਪਣਾ ਉਲਟਾ ਕੁੰਡਾ ਬੁਣਿਆ ਹੋਇਆ ਉਹਦੇ ਨੀਚੋਂ ਆਪਾਂ ਇੱਕ, ਦੋ, ਤਿੰਨ ਜਿਹੜੀਆਂ ਇਹ ਆਪਾਂ ਨੂੰ ਗੰਢਾਂ ਦੀ ਦਿਖਦੀਆਂ ਨੇ, ਤਿੰਨ ਗੰਢਾਂ ਤੋਂ ਬਾਅਦ 'ਚ ਆਪਾਂ ਕੁੰਡਾ ਜਿਹੜਾ ਉਹ ਕੱਢਣਾ। ਠੀਕ ਹੈ ਜੀ, ਇੱਥੇ ਆਪਾਂ ਇੱਕ ਕੁੰਡਾ ਬਣਾ ਲਿਆ ਅਤੇ ਹੁਣ ਆਪਾਂ ਇਹ ਦੋ ਕੁੰਡੇ ਸਿੱਧੇ ਬੁਣਾਂਗੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਆਪਾਂ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਆਪਾਂ ਸਿੱਧੇ। ਠੀਕ ਹੈ ਜੀ, ਫਿਰ ਆਪਾਂ ਇੱਥੋਂ ਹੀ ਇੱਕ ਕੁੰਡਾ ਹੋਰ ਬਣਾਵਾਂਗੇ ਇਸ ਤਰ੍ਹਾਂ। ਇਹਨੂੰ ਥੋੜ੍ਹਾ ਜਿਹਾ ਢਿੱਲਾ ਕਰ ਲਾਂਗੇ ਕੁੰਡੇ ਨੂੰ ਅਤੇ ਇੱਧਰ ਉਤਾਰ ਲਾਂਗੇ। ਫਿਰ ਆਪਾਂ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ। ਇਸੇ ਤਰ੍ਹਾਂ ਇਹ ਪੂਰੀ ਸਿਲਾਈ ਹੈ ਜਿਹੜੀ ਵਾਰ-ਵਾਰ ਬੁਣੀ ਜਾਊਗੀ। ਪੂਰੀ ਸਿਲਾਈ ਨੂੰ ਇਸ ਤਰ੍ਹਾਂ ਆਪਾਂ ਕੰਪਲੀਟ ਕਰਾਂਗੇ, ਲਾਸਟ ਦਾ ਕੁੰਡਾ ਸਿੱਧਾ। ਹੁਣ ਆ ਗਏ ਆਪਾਂ ਉਲਟੀ ਸਾਈਡ। ਦੇਖੋ ਉਲਟੀ ਸਾਈਡ ਆਪਾਂ ਨੇ ਕੀ ਕਰਨਾ ਹੈ, ਜਿਸ ਤਰ੍ਹਾਂ ਆਪਾਂ ਪਹਿਲਾਂ ਬੁਣਦੇ ਸੀ, ਜਿਹੜੇ ਉਲਟੇ ਕੁੰਡੇ ਨੇ ਉਹ ਉਲਟੇ ਬੁਣਨੇ ਨੇ, ਜਿਹੜੇ ਸਿੱਧੇ ਕੁੰਡੇ ਨੇ ਉਹ ਸਿੱਧੇ ਬੁਣਨੇ ਨੇ। ਸਿਲਾਈ ਉਸੇ ਤਰ੍ਹਾਂ ਹੀ ਬੁਣੀ ਜਾਊਗੀ, ਬਸ ਫਰਕ ਕੀ ਹੋਊਗਾ, ਜਿਹੜੇ ਕੁੰਡੇ ਆਪਾਂ ਨੇ ਦੇਖੋ ਸੈਂਟਰ 'ਚੋਂ ਬਣਾਏ ਨੇ, ਇੱਕ ਇਸ ਸਾਈਡ ਗਿਆ, ਇੱਕ ਇਸ ਸਾਈਡ ਗਿਆ, ਦੋ ਕੁੰਡੇ ਬਣਾਏ ਨੇ, ਉਹਨਾਂ ਨੂੰ ਆਪਾਂ ਬਿਨੇ ਬਿਨਾਂ ਬੁਣੇ ਹੀ ਉਤਾਰ ਲਾਂਗੇ। ਠੀਕ ਹੈ ਜੀ, ਬਿਨਾਂ ਬੁਣੇ ਹੀ ਉਤਾਰਨਾ, ਬਾਕੀ ਆਪਾਂ ਸਿਲਾਈ ਉਸੇ ਤਰ੍ਹਾਂ ਕੰਪਲੀਟ ਕਰਨੀ ਹੈ। ਜਿਹੜੇ ਉਲਟੇ ਕੁੰਡੇ ਉਹ ਉਲਟੇ ਬੁਣਨੇ ਨੇ ਅਤੇ ਸਿੱਧੇ ਸਿੱਧੇ। ਅਤੇ ਹੁਣ ਆ ਗਏ ਆਪਾਂ ਸਿੱਧੀ ਸਾਈਡ। ਠੀਕ ਹੈ ਜੀ, ਡਿਜ਼ਾਈਨ ਦੀ ਆਪਣੀ ਦੀ ਤੀਜੀ ਸਿਲਾਈ ਹੈ। ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰਾਂਗੇ, ਉਸ ਤੋਂ ਬਾਅਦ 'ਚ ਤਿੰਨ ਕੁੰਡੇ ਆਪਾਂ ਉਲਟੇ ਬੁਣ ਲਵਾਂਗੇ ਅਤੇ ਧਾਗਾ ਪਿੱਛੇ ਕਰਾਂਗੇ। ਹੁਣ ਦੇਖੋ ਇੱਥੇ ਆਪਣੇ ਦੋ ਸਿੱਧੇ ਕੁੰਡੇ ਆਉਂਦੇ ਸੀ, ਇੱਕ ਕੁੰਡਾ ਆਪਣਾ ਇਹ ਆਉਂਦਾ ਜਿਹੜਾ ਆਪਾਂ ਅਲੱਗ ਤੋਂ ਬਣਾਇਆ ਹੈਗਾ। ਹੁਣ ਆਪਾਂ ਪਹਿਲੇ ਦੋ ਇਹਨਾਂ ਕੁੰਡਿਆਂ ਨੂੰ ਦੋ ਦਾ ਇੱਕ ਕਰਾਂਗੇ।
ਇਸ ਤਰ੍ਹਾਂ ਬੁਣਾਂਗੇ, ਠੀਕ ਹੈ। ਫਿਰ ਉਸ ਤੋਂ ਬਾਅਦ 'ਚ ਅਗਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ। ਆਪਣੇ ਕੋਲ ਦੇਖੋ ਇੱਥੇ ਤਿੰਨ ਕੁੰਡੇ ਹੋ ਗਏ ਸੀ, ਫਿਰ ਆਪਾਂ ਦੋ ਕੁੰਡੇ ਬਣਾ ਲਏ ਨੇ। ਹੁਣ ਦੇਖੋ, ਹੁਣ ਇੱਥੇ ਸੈਂਟਰ 'ਚ ਉਲਟਾ ਕੁੰਡਾ ਬੁਣਨਾ ਆਪਾਂ ਨੇ। ਬੁਣਨ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਜਿਹੜੇ ਆਪਾਂ ਤਿੰਨ ਕੁੰਡੇ ਉਲਟੇ ਬੁਣੇ ਸੀ ਸਟਾਰਟਿੰਗ 'ਚ, ਉਹਦੇ 'ਚੋਂ ਜਿਹੜਾ ਇਹ ਲਾਸਟ ਵਾਲਾ ਕੁੰਡਾ ਆਪਾਂ ਆਪਣੇ ਕੋਲ ਆਉਂਦਾ, ਇਹਦੇ ਆਪਾਂ ਨੀਚੋਂ ਇੱਕ, ਦੋ, ਤਿੰਨ, ਠੀਕ ਹੈ, ਇੱਥੋਂ ਆਪਾਂ ਨੇ ਇੱਕ ਕੁੰਡਾ ਬਣਾਉਣਾ ਹੈਗਾ, ਠੀਕ ਹੈ ਜੀ। ਇੱਥੋਂ ਆਪਾਂ ਇੱਕ ਕੁੰਡਾ ਬਣਾਵਾਂਗੇ। ਪੂਰਾ ਲੂਜ਼ ਰੱਖਣਾ ਤੁਸੀਂ ਇਹਨੂੰ। ਦੇਖੋ, ਠੀਕ ਹੈ ਜੀ, ਇਹਨੂੰ ਆਪਾਂ ਇਸ ਤਰ੍ਹਾਂ ਬਣਾਉਣਾ। ਫਿਰ ਆਪਾਂ ਧਾਗਾ ਅੱਗੇ ਕਰਾਂਗੇ ਤੇ ਇੱਕ ਕੁੰਡਾ ਉਲਟਾ ਬੁਣ ਲਾਂਗੇ। ਇਸੇ ਇਸ ਕੁੰਡੇ ਨੂੰ ਆਪਾਂ ਉਲਟਾ ਬੁਣ ਲਵਾਂਗੇ। ਫਿਰ ਆਪਾਂ ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਇਹ ਕੁੰਡੇ ਨਹੀਂ ਬੁਣਨੇ, ਇਹਨਾਂ ਨੂੰ ਬੁਣਨ ਤੋਂ ਪਹਿਲਾਂ ਆਪਾਂ ਅਗਲੇ ਤਿੰਨ ਕੁੰਡੇ ਨੇ ਜਿਹੜੇ, ਉਹਨਾਂ 'ਚ ਪਹਿਲੇ ਕੁੰਡੇ ਦੇ ਇਸ ਤਰ੍ਹਾਂ ਨੀਚੋਂ ਆਪਾਂ ਨੇ ਇੱਕ ਕੁੰਡਾ ਬੁਣ ਲੈਣਾ ਇਸ ਤਰ੍ਹਾਂ, ਠੀਕ ਹੈ। ਹੁਣ ਇਹ ਆਪਣੀ ਤੀਜੀ ਸਿਲਾਈ ਹੈ ਸਿੱਧੀ ਸਾਈਡ, ਇਹਦੇ 'ਚ ਆਪਣਾ ਜਿਹੜਾ ਸੈਂਟਰ ਵਾਲਾ ਕੁੰਡਾ ਉਲਟਾ ਹੈ, ਉਹਦੇ ਸੈਂਟਰ ਵਾਲੇ ਕੁੰਡੇ ਦੇ ਇੱਕ ਕੁੰਡਾ ਇਸ ਸਾਈਡ ਆਊਗਾ ਤੇ ਇੱਕ ਕੁੰਡਾ ਇਸ ਸਾਈਡ ਆਊਗਾ। ਫਿਰ ਹੁਣ ਆਪਣੇ ਕੋਲ ਆ ਗਏ ਇਹ ਤਿੰਨ ਕੁੰਡੇ। ਇਹਦੇ 'ਚ ਦੇਖੋ ਆਪਾਂ ਪਹਿਲੇ ਦੋ ਕੁੰਡੇ ਨੇ ਜਿਹੜੇ, ਠੀਕ ਹੈ ਜੀ, ਪਹਿਲੇ ਦੋ ਕੁੰਡੇ ਆਪਾਂ ਇਸ ਤਰ੍ਹਾਂ ਦੇਖੋ, ਜਦੋਂ ਆਪਾਂ ਇੱਥੇ ਦੋ ਦਾ ਇੱਕ ਕੀਤਾ ਸੀ ਤਾਂ ਆਪਾਂ ਫਰੰਟ ਸਾਈਡ ਤੋਂ ਇਸ ਤਰ੍ਹਾਂ ਸਿਲਾਈ ਪਾਉਂਦੇ ਹੋਏ ਦੋ ਦਾ ਇੱਕ ਕੀਤਾ ਸੀ। ਹੁਣ ਆਪਾਂ ਦੋ ਦਾ ਇੱਕ ਬੈਕ ਸਾਈਡ ਤੋਂ ਇਸ ਤਰ੍ਹਾਂ ਸਿਲਾਈ ਪਾਉਂਦੇ ਹੋਏ ਕਰਨਾ ਹੈਗਾ। ਫਿਰ ਅਗਲਾ ਕੁੰਡਾ ਆਪਾਂ ਫੇਰ ਬੁਣ ਲਵਾਂਗੇ। ਇਸ ਤਰ੍ਹਾਂ ਇਹ ਡਿਜ਼ਾਈਨ ਹੈ ਜਿਹੜਾ ਬਣਦਾ ਜਾਊਗਾ। ਹੁਣ ਫਿਰ ਆਪਾਂ ਉਹੀ ਡਿਜ਼ਾਈਨ ਦੇਖੋ, ਤਿੰਨ ਕੁੰਡੇ ਉਲਟੇ ਬੁਣਾਂਗੇ, ਧਾਗਾ ਪਿੱਛੇ। ਹੁਣ ਆਪਾਂ ਇੱਥੇ ਦੋ ਦਾ ਇੱਕ ਕਰਨਾ ਇਸ ਤਰ੍ਹਾਂ ਫਰੰਟ ਸਾਈਡ ਤੋਂ ਆਪਾਂ ਦੋ ਦਾ ਇੱਕ ਕਰ ਦੇਵਾਂਗੇ। ਫਿਰ ਆਪਾਂ ਅਗਲਾ ਕੁੰਡਾ ਵੀ ਸਿੱਧਾ ਬੁਣਾਂਗੇ ਤੇ ਹੁਣ ਫਿਰ ਆਪਾਂ ਇੱਕ ਕੁੰਡਾ ਬਣਾਉਣਾ। ਤਾਂ ਜਿਹੜੇ ਤਿੰਨ ਕੁੰਡੇ ਉਲਟੇ ਬੁਣੇ ਸੀ, ਇਹਨਾਂ ਚੋਂ ਇਹ ਲਾਸਟ ਵਾਲੇ ਕੁੰਡੇ ਦੇ ਆਪਾਂ ਇਸ ਤਰ੍ਹਾਂ ਇੱਥੋਂ ਨੀਚੋਂ ਇੱਕ, ਦੋ, ਤਿੰਨ, ਤਿੰਨ ਗੰਢਾਂ ਛੱਡ ਕੇ ਉਸ ਤੋਂ ਬਾਅਦ 'ਚ ਆਪਾਂ ਇਹ ਕੁੰਡਾ ਬਣਾ ਲਵਾਂਗੇ।
ਠੀਕ ਹੈ ਜੀ। ਫਿਰ ਆਪਾਂ ਧਾਗਾ ਅੱਗੇ ਕਰਾਂਗੇ ਤੇ ਇਹਨੂੰ ਉਲਟਾ ਬੁਣ ਲਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਅਗਲੇ ਤਿੰਨ ਚੋਂ ਪਹਿਲੇ ਦੇ ਵਿੱਚੋਂ ਆਪਾਂ ਇੱਥੋਂ ਕੁੰਡਾ ਬਣਾ ਲੈਣਾ ਤੇ ਫਿਰ ਆਪਾਂ ਇਹ ਤਿੰਨ ਦੇ ਵਿੱਚੋਂ ਦੇਖੋ ਪਹਿਲੇ ਦੋ ਦਾ ਆਪਾਂ ਦੋ ਦਾ ਇੱਕ ਕਰਨਾ, ਦੇਖੋ ਇਸ ਤਰ੍ਹਾਂ, ਤੇ ਕੁੰਡਾ ਆਪਾਂ ਇਸ ਤਰ੍ਹਾਂ ਬੁਣ ਲਵਾਂਗੇ। ਉਸ ਤੋਂ ਬਾਅਦ 'ਚ ਫਿਰ ਆਪਾਂ ਅੱਗੇ ਤਿੰਨ ਕੁੰਡੇ ਉਲਟੇ ਬੁਣਾਂਗੇ ਤੇ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ। ਬਸ ਇਹੀ ਪੈਟਰਨ ਹੈ ਬਾਰ-ਬਾਰ ਜਿਹੜਾ ਰਿਪੀਟ ਹੋਣਾ, ਤੁਹਾਨੂੰ ਅੱਗੇ ਦੱਸਦੇ ਹਾਂ। ਹੁਣ ਦੇਖੋ ਫਿਰ ਆਪਣੀ ਉਲਟੀ ਸਿਲਾਈ ਆ ਗਈ, ਇਹ ਚੌਥੀ ਸਿਲਾਈ ਹੈ, ਉਲਟੀ ਸਾਈਡ ਹੈ, ਉਲਟੀ ਸਿਲਾਈ ਆ ਗਈ। ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰਾਂਗੇ, ਉਸ ਤੋਂ ਬਾਅਦ 'ਚ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ। ਦੇਖੋ ਇਹ ਸਿਲਾਈ ਵੀ ਉਸੇ ਤਰ੍ਹਾਂ, ਜਿਹੜੇ ਕੁੰਡੇ ਆਪਾਂ ਨੂੰ ਉਲਟੇ ਦਿਖਦੇ ਨੇ ਉਹ ਉਲਟੇ ਬੁਣਨੇ ਨੇ ਤੇ ਜਿਹੜੇ ਸਿੱਧੇ ਦਿਖਦੇ ਨੇ ਉਹ ਸਿੱਧੇ ਬੁਣਨੇ ਨੇ ਆਪਾਂ ਨੇ। ਬਸ ਫਰਕ ਕਿੰਨਾ ਕਿ ਜਿਹੜੇ ਆਪਾਂ ਕੁੰਡੇ ਅਲੱਗ ਤੋਂ ਬਣਾਏ ਨੇ, ਠੀਕ ਹੈ ਜੀ, ਇਹ ਕੁੰਡੇ ਅਲੱਗ ਤੋਂ ਬਣਾਏ ਨੇ, ਇਹਨਾਂ ਨੂੰ ਇਸੇ ਤਰ੍ਹਾਂ ਉਤਾਰਨਾ ਹੈਗਾ, ਇਹਨਾਂ ਨੂੰ ਨਹੀਂ ਬੁਣਨਾ, ਬਾਕੀ ਸਿਲਾਈ ਆਪਾਂ ਪੂਰੀ ਬੁਣਾਂਗੇ। ਦੇਖੋ ਇਹਨਾਂ ਨੂੰ ਇਸ ਤਰ੍ਹਾਂ ਉਤਾਰਦੇ ਜਾਵਾਂਗੇ ਤੇ ਬਾਕੀ ਕੁੰਡੇ ਆਪਾਂ ਬੁਣਦੇ ਜਾਵਾਂਗੇ। ਜਿਹੜੇ ਸਿੱਧੇ ਨੇ ਉਹ ਸਿੱਧੇ ਤੇ ਜਿਹੜੇ ਉਲਟੇ ਨੇ ਉਹ ਉਲਟੇ ਬੁਣਨੇ ਨੇ। ਇਹ ਸਿਲਾਈ ਪੂਰੀ ਇਸ ਤਰ੍ਹਾਂ ਕੰਪਲੀਟ ਕਰਾਂਗੇ। ਹੁਣ ਦੇਖੋ ਆ ਗਿਆ ਆਪਾਂ ਪੰਜਵੀਂ ਸਿਲਾਈ, ਸਿੱਧੀ ਸਾਈਡ ਹੈ। ਦੇਖੋ ਪਹਿਲੇ ਕੁੰਡੇ ਨੂੰ ਉਸੇ ਤਰ੍ਹਾਂ ਉਤਾਰਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬੁਣ ਲਵਾਂਗੇ। ਹੁਣ ਆਪਾਂ ਨੇ ਕੀ ਕਰਨਾ ਹੈ, ਧਾਗਾ ਪਿੱਛੇ, ਪਹਿਲਾ ਕੁੰਡਾ ਇਸੇ ਤਰ੍ਹਾਂ ਬੁਣਾਂਗੇ। ਸੌਰੀ, ਪਹਿਲਾ ਕੁੰਡਾ ਬੁਣਨ ਤੋਂ ਪਹਿਲਾਂ ਆਪਾਂ ਜਿਹੜੀ ਸਿਲਾਈ ਆਪਾਂ ਫਸਟ ਡਿਜ਼ਾਈਨ ਦੀ ਸਟਾਰਟ ਕੀਤੀ ਸੀ ਉਹੀ ਹੁਣ ਇੱਥੇ ਦੁਬਾਰਾ ਬੁਣਨੀ ਹੈ। ਸਿੱਧੇ ਕੁੰਡੇ ਇੱਥੇ ਬੁਣਨ ਤੋਂ ਪਹਿਲਾਂ ਆਪਾਂ ਸੈਂਟਰ ਵਾਲੇ ਕੁੰਡੇ ਦੇ ਇੱਕ, ਦੋ ਤੇ ਤਿੰਨ, ਇੱਥੋਂ ਆਪਾਂ ਨੇ ਇੱਕ ਕੁੰਡਾ ਬਣਾ ਲੈਣਾ, ਠੀਕ ਹੈ ਜੀ। ਤੇ ਹੁਣ ਆਪਾਂ ਪਹਿਲੇ ਕੁੰਡੇ ਨੂੰ ਇਸੇ ਤਰ੍ਹਾਂ ਬੁਣਾਂਗੇ, ਫਿਰ ਉਸ ਤੋਂ ਬਾਅਦ 'ਚ ਆਪਾਂ ਇਹ ਦੋ ਦਾ ਇੱਕ ਕਰ ਦਾਂਗੇ ਫਰੰਟ ਸਾਈਡ ਤੋਂ, ਫਿਰ ਧਾਗਾ ਅੱਗੇ ਕਰਾਂਗੇ, ਉਲਟਾ ਕੁੰਡਾ ਬੁਣਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਦੇਖੋ ਇਹਨਾਂ ਨੂੰ ਆਪਾਂ ਬੈਕ ਸਾਈਡ ਤੋਂ ਦੋ ਦਾ ਇੱਕ ਕਰਾਂਗੇ ਤੇ ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ, ਠੀਕ ਹੈ ਜੀ। ਹੁਣ ਫਿਰ ਆਪਾਂ ਜਿੱਥੋਂ ਉਹ ਕੁੰਡਾ ਬਣਾਇਆ ਉੱਥੋਂ ਆਪਾਂ ਇੱਕ ਕੁੰਡਾ ਹੋਰ ਬਣਾਉਣਾ। ਦੇਖੋ ਠੀਕ ਹੈ ਜੀ। ਇਸੇ ਤਰ੍ਹਾਂ ਇਹ ਸਿਲਾਈ ਆਪਾਂ ਬੁਣ ਕੇ ਕੰਪਲੀਟ ਕਰਾਂਗੇ, ਤਿੰਨ ਕੁੰਡੇ ਉਲਟੇ। ਇਹੀ ਸਿਲਾਈਆਂ ਨੇ ਜਿਹੜੀਆਂ ਬਾਰ-ਬਾਰ ਆਪਣੀਆਂ ਰਿਪੀਟ ਹੁੰਦੀਆਂ ਰਹਿਣਗੀਆਂ। ਦੇਖੋ, ਇੱਥੋਂ ਸਿੱਧੇ ਕੁੰਡੇ ਬੁਣਨ ਤੋਂ ਪਹਿਲਾਂ ਆਪਾਂ ਸੈਂਟਰ ਦੇ ਕੁੰਡੇ ਦੇ ਤਿੰਨ ਗੰਢਾਂ ਛੱਡਣ ਤੋਂ ਬਾਅਦ 'ਚ ਆਪਾਂ ਇੱਥੋਂ ਕੁੰਡਾ ਇੱਕ ਬਣਾ ਲੈਣਾ ਅਤੇ ਫਿਰ ਆਪਾਂ ਇੱਕ ਸਿੱਧਾ ਬੁਣਨਾ, ਫਿਰ ਆਪਾਂ ਦੋ ਦਾ ਇੱਕ ਕਰਨਾ। ਫਰੰਟ ਸਾਈਡ ਤੋਂ ਧਾਗਾ ਅੱਗੇ ਕਰਕੇ ਕੁੰਡਾ ਉਲਟਾ ਬੁਣਾਂਗੇ, ਧਾਗਾ ਪਿੱਛੇ ਕਰਕੇ ਬੈਕ ਸਾਈਡ ਤੋਂ ਆਪਾਂ ਦੋ ਦਾ ਇੱਕ ਕਰਾਂਗੇ ਅਤੇ ਇੱਕ ਕੁੰਡਾ ਆਪਾਂ ਸਿੰਪਲ ਬੁਣ ਲਵਾਂਗੇ। ਹੁਣ ਫਿਰ ਆਪਾਂ ਇੱਥੋਂ ਇੱਕ ਧਾਗਾ ਜਿਹੜਾ ਉਹ ਬਣਾਵਾਂਗੇ। ਠੀਕ ਹੈ ਜੀ। ਅਤੇ ਫਿਰ ਆਪਾਂ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ, ਇਸੇ ਤਰ੍ਹਾਂ ਪੂਰੀ ਸਿਲਾਈ ਹੈ ਜਿਹੜੀ ਆਪਾਂ ਕੰਪਲੀਟ ਕਰਾਂਗੇ ਅਤੇ ਲਾਸਟ ਵਾਲਾ ਕੁੰਡਾ ਆਪਣਾ ਸਿੱਧਾ ਆਊਗਾ। ਉਸ ਤੋਂ ਬਾਅਦ 'ਚ ਆਪਣੀ ਆ ਗਈ ਉਲਟੀ ਸਿਲਾਈ, ਛੇਵੀਂ ਸਿਲਾਈ ਹੈ। ਇਹਨੂੰ ਉਸੇ ਤਰ੍ਹਾਂ ਬੁਣਨਾ, ਜਿਹੜੇ ਸਿੱਧੇ ਉਹ ਸਿੱਧੇ, ਜਿਹੜੇ ਉਲਟੇ ਉਹ ਉਲਟੇ, ਅਤੇ ਜਿਹੜੇ ਕੁੰਡੇ ਆਪਾਂ ਬਣਾਏ ਨੇ ਉਹ ਕੁੰਡੇ ਆਪਾਂ ਇਸੇ ਤਰ੍ਹਾਂ ਉਤਾਰ ਲਾਂਗੇ, ਦੋ ਕੁੰਡੇ। ਹੁਣ ਦੇਖੋ, ਆਪਣੀ ਆ ਗਈ ਸੱਤਵੀਂ ਸਿਲਾਈ, ਡਿਜ਼ਾਈਨ ਦੀ ਸਿੱਧੀ ਸਾਈਡ। ਉਸੇ ਤਰ੍ਹਾਂ ਪਹਿਲਾ ਕੁੰਡਾ ਐਜ਼ ਸਟਿਚ ਉਤਾਰਾਂਗੇ, ਧਾਗਾ ਅੱਗੇ, ਤਿੰਨ ਕੁੰਡੇ ਆਪਾਂ ਉਲਟੇ ਬੁਣ ਲਵਾਂਗੇ। ਹੁਣ ਦੇਖੋ, ਧਾਗਾ ਪਿੱਛੇ, ਪਹਿਲੇ ਦੋ ਕੁੰਡਿਆਂ ਦਾ ਆਪਾਂ ਇੱਕ ਕਰਨਾ ਫਰੰਟ ਸਾਈਡ ਤੋਂ। ਠੀਕ ਹੈ ਜੀ। ਫਿਰ ਆਪਾਂ ਨੈਕਸਟ ਕੁੰਡਾ ਵੀ ਆਪਾਂ ਸਿੱਧਾ ਬੁਣਾਂਗੇ, ਧਾਗਾ ਪਿੱਛੇ ਹੀ ਰਹੂਗਾ। ਹੁਣ ਆਪਾਂ ਕੁੰਡਾ ਕਿੱਥੋਂ ਬਣਾਉਣਾ ਇੱਕ? ਜਿਹੜੇ ਆਪਾਂ ਪਹਿਲੇ ਤਿੰਨ ਕੁੰਡੇ ਉਲਟੇ ਬੁਣੇ ਨੇ, ਉਹਨਾਂ ਦੇ ਲਾਸਟ ਕੁੰਡੇ ਚੋਂ ਆਪਾਂ ਇੱਕ ਕੁੰਡਾ ਹੋਰ ਬਣਾਵਾਂਗੇ। ਦੇਖੋ, ਇੱਕ, ਦੋ, ਤਿੰਨ, ਇੱਥੋਂ ਨੀਚੋਂ ਆਪਾਂ ਕੁੰਡੇ ਨੂੰ ਬਣਾ ਲੈਣਾ। ਠੀਕ ਹੈ ਜੀ। ਫਿਰ ਆਪਾਂ ਧਾਗਾ ਅੱਗੇ ਕਰਨਾ, ਸੈਂਟਰ ਵਾਲੇ ਕੁੰਡੇ ਨੂੰ ਉਲਟਾ ਬੁਣਨਾ, ਧਾਗਾ ਪਿੱਛੇ ਕਰਨਾ। ਹੁਣ ਆਪਾਂ ਅਗਲਾ ਕੁੰਡਾ ਜਿਹੜਾ ਬਣਾਉਣਾ ਉਹ ਅਗਲੇ ਤਿੰਨ ਜਿਹੜੇ ਉਲਟੇ ਨੇ ਉਹਨਾਂ ਚੋਂ ਬਣਾਉਣਾ। ਦੇਖੋ, ਇਸ ਤਰ੍ਹਾਂ। ਉਸ ਤੋਂ ਬਾਅਦ 'ਚ ਇੱਕ ਕੁੰਡਾ ਸਿੱਧਾ ਬੁਣਾਂਗੇ ਅਤੇ ਦੋ ਦਾ ਇੱਕ ਕਰ ਦਾਂਗੇ ਬੈਕ ਸਾਈਡ ਤੋਂ। ਇਸੇ ਤਰ੍ਹਾਂ ਇਹ ਸਿਲਾਈਆਂ ਨੇ ਜਿਹੜੀਆਂ ਬਾਰ-ਬਾਰ ਕੰਪਲੀਟ ਹੋ ਬਾਰ-ਬਾਰ ਬੁਣੀਆਂ ਜਾਣਗੀਆਂ, ਬਾਰ-ਬਾਰ ਇਹ ਰਿਪੀਟ ਹੋਣਗੀਆਂ ਅਤੇ ਇਸ ਤਰ੍ਹਾਂ ਦਾ ਇਹ ਡਿਜ਼ਾਈਨ ਹੈ ਜਿਹੜਾ ਬਣਦਾ ਜਾਊਗਾ।
ਠੀਕ ਹੈ ਜੀ। ਅਤੇ ਬਹੁਤ ਹੀ ਜ਼ਿਆਦਾ ਪਿਆਰਾ ਡਿਜ਼ਾਈਨ ਲੱਗਦਾ। ਅਤੇ ਇਹਦੇ ਵਿੱਚ ਇੱਕ ਗੱਲ ਹੋਰ ਹੈ ਕਿ ਇਹਦੇ ਵਿੱਚ ਥੋੜ੍ਹੀ ਜਿਹੀ ਪਸ਼ਮ ਹੈ ਜਿਹੜੀ ਉਹ ਜ਼ਿਆਦਾ ਲੱਗਦੀ ਹੈਗੀ, ਅਤੇ ਬਾਕੀ ਡਿਜ਼ਾਈਨ ਬਹੁਤ ਹੀ ਜ਼ਿਆਦਾ ਬਿਊਟੀਫੁਲ ਹੈ ਅਤੇ ਅੱਜ ਕੱਲ੍ਹ ਟਰੈਂਡ 'ਚ ਬਹੁਤ ਚੱਲ ਰਿਹਾ ਹੈਗਾ ਇਹ ਡਿਜ਼ਾਈਨ। ਅਤੇ ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਧੰਨਵਾਦ ਜੀ।